ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਕਾਂਡ ਤੀਜਾ ਅਬ ਮੈਂ ਕਹਉ ਸਿੰਘਣ ਕੀ ਸਾਖੀ ਜੇਹੇ ਵਿਦ ਬੱਡਨ ਅਸਾਡਨ ਆਖੀ ਕੰਦੀ ਬਾਬਾ ਮੇਰੀ ਉਂਗਲੀ ਫੜ ਕੇ ਮੈਨੂੰ ਮੋਗੇ ਲੈ ਆਇਆ ਇੱਕ ਨਿੱਕਾ ਜਿਹਾ ਬਾਲ ਉਮਰ ਮਸਾਂ 10 ਕੋ ਸਾਲ ਬਾਬਾ ਮੈਨੂੰ ਉਹਦੇ ਮਗਰ ਕਰਦਿਆਂ ਬੋਲਿਆ ਜਾਂ ਭੱਜ ਕੇ ਉਹ ਬਾਲ ਦੀ ਉਂਗਲੀ ਫੜ ਲੜਾ ਕਥਾ ਜਾਣਨ ਦਾ ਸਭ ਤੋਂ ਚੰਗਾ ਢੰਗ ਇਹੋ ਹੈ ਸ਼ੇਰਾ ਕਿ ਕਥਾ ਵਿੱਚਲੇ ਕਿਸੇ ਪਾਤਰ ਦੇ ਨਾਲ ਹੋ ਤਰੋ ਜਿਹੜਾ ਵੀ ਪਾਤਰ ਤੁਹਾਨੂੰ ਪਾ ਜਾਏ ਮੇਰੀ ਜਾਚੇ ਤੈਨੂੰ ਇਹ ਬਾਲ ਵੱਡੀਆਂ ਕਥਾਵਾਂ ਦੇ ਰੂਬਰੂ ਕਰਵਾਏਗਾ ਸ਼ਹੀਦ ਹੋਣ ਵਾਲੇ ਸ਼ਹਾਰ ਤਾਂ ਤੀਕ ਤੇ ਉਸ ਤੋਂ ਮਗਰੋਂ ਵੀ ਆਪਣੇ ਤੋਂ ਪਹਿਲਾਂ ਹੋ ਚੁੱਕੇ ਸ਼ਹੀਦਾਂ ਦੇ ਨਾਲ-ਨਾਲ ਤੁਰਦੇ ਹਨ ਸੋ ਇਸ ਬਾਲ ਨਾਲ ਰਹਿ ਕੇ ਤੈਨੂੰ ਸ਼ਹੀਦਾਂ ਦੇ ਦਰਸ਼ਨ ਹੋਣਗੇ ਇਹ ਸ਼ਹੀਦ ਹੋਵੇਗਾ ਇਹ ਬਾਲ ਮੈਂ ਥੋੜਾ ਹਰਾਨੀ ਤੇ ਉਤਸੁਕਤਾ ਨਾਲ ਪੁੱਛਿਆ ਬਸ ਹੁਣ ਤੈਨੂੰ ਇਹੋ ਦੱਸੇਗਾ ਸਾਰਾ ਕੁਝ ਤੇ ਕੰਦੀ ਬਾਬਾ ਕਿਧਰੇ ਅਲੋਪ ਹੋ ਗਿਆ ਮੈਂ ਕੁਝ ਚਿਰ ਤਾਂ ਉੱਥੇ ਹੀ ਖਲੋਤਾ ਰਿਹਾ ਤੇ ਫੇਰ ਜਦ ਉਹ ਬਾਲ ਮੇਰੀਆਂ ਅੱਖਾਂ ਤੋਂ ਓਲੇ ਹੋਣ ਲੱਗਾ ਤਾਂ ਮੈਂ ਭੱਜਿਆ ਮੇਰੇ ਪੈਰਾਂ ਦਾ ਖੜਾਕ ਸੁਣ ਕੇ ਉਸਨੇ ਮੇਰੇ ਵੱਲ ਦੇਖਿਆ ਤੇ ਬੋਲਿਆ ਤੁਸੀਂ ਕਿਹੜੀ ਜਮਾਤ ਵਿੱਚ ਹੋ ਮੈਂ ਤਾਂ ਹਜੇ ਦਾਖਲਾ ਲੈਣਾ ਹੈ ਜੀ ਮੇਰੇ ਮੂੰਹੋਂ ਨਿਕਲਿਆ ਤੁਸੀਂ ਹਜੇ ਤੀਕ ਦਾਖਲਾ ਨਹੀਂ ਲਿਆ ਥੋਡੀ ਉਮਰ ਤਾਂ ਮੈਥੋਂ ਵੱਡੀ ਹੈ ਪਰ ਮੈਂ ਸੁਣਿਆ ਕਿ ਸ਼ਹਾਦਤਾਂ ਦੇ ਸਕੂਲ ਵਿੱਚ ਦਾਖਲਾ ਉਮਰਾਂ ਨਾਲ ਨਹੀਂ ਜਜਬਿਆਂ ਨਾਲ ਮਿਲਦਾ ਓਹ ਸਕੂਲ ਵਿੱਚ ਤਾਂ ਤੁਸੀਂ ਦਾਖਲਾ ਲੈ ਕੇ ਹੀ ਪੈਦਾ ਹੋਏ ਸੀ ਜਦ ਸਿੱਖਾਂ ਦੇ ਘਰ ਜਨਮ ਹੋਇਆ ਮੈਂ ਤਾਂ ਇਸ دنیਵੀ ਸਕੂਲ ਦੀ ਗੱਲ ਕਰਦਾ ਤੇ ਇਹ ਕਹਿੰਦੇ ਆ ਉਸ ਬਾਲ ਨੇ ਸਕੂਲ ਦੇ ਬਾਹਰ ਲੱਗੇ ਫੱਟੇ ਵਾਲੇ ਇਸ਼ਾਰਾ ਕੀਤਾ ਭੁਪਿੰਦਰਾ ਸੀਨੀਅਰ ਸੈਕੰਡਰੀ ਸਕੂਲ ਮੈਂ ਪੜਿਆ ਤੇ ਮੇਰਾ ਹਾਸਾ ਜਿਹਾ ਨਿਕਲ ਗਿਆ ਇਹ ਨਾ ਸਕੂਲਾਂ ਦੀ ਪੜ੍ਹਾਈ ਤਾਂ ਮੇਰੇ ਗੇੜਜੇ ਵਿੱਚ ਨਹੀਂ ਆਉਂਦੀ। ਫਲਾਣੇ ਨੂੰ ਚਾਚਾ ਕਹੋ, ਫਲਾਣੇ ਨੂੰ ਬਾਪੂ। ਹਾ ਹਾ ਹਾ। ਆਹੋ, ਇਹ ਤਾਂ ਹੈ। ਸ਼ਾਇਦ ਕਦੇ ਕਿਸੇ ਮੋੜ ਤੇ ਜਾ ਕੇ ਕੌਮ ਇਹਦੇ ਬਾਰੇ ਵੀ ਸੋਚੇਗੀ। ਪਰ ਹਾਲ ਦੀ ਘੜੀ ਤਾਂ ਸਮਝ ਲਓ ਕਿ ਵੈਰੀ ਦੇ ਤਰੀਕੇ ਜਾਣਨ ਲਈ ਹੀ ਸਹੀ, ਸਾਨੂੰ ਇਹ ਵੀ ਪੜ੍ਹਨਾ ਹੀ ਪਵੇਗਾ। ਬਾਕੀ ਪੰਥ ਦੀਆਂ ਟਕਸਾਲਾਂ, ਸੰਪਰਦਾਵਾਂ ਆਪਣਾ ਮੋਰਚਾ ਸੰਭਾਲੀ ਰੱਖਣ। ਇਹ ਸਰਕਾਰੀ ਪੜ੍ਹਾਈ ਸਾਡਾ ਕੁਝ ਨਹੀਂ ਵਿਗਾੜ ਸਕੇਗੀ। ਉਹ ਹੱਸਦਾ ਹੋਇਆ ਬੋਲਿਆ। ਕਾਫੀ ਚਿਰ ਅਸੀਂ ਆਪਸ ਵਿੱਚ ਗੱਲਾਂ ਕਰਦੇ ਰਹੇ ਫਿਰ ਉਹ ਅੰਦਰ ਚਲਾ ਗਿਆ ਪਰ ਮੈਂ ਉਸਦੇ ਆਉਣ ਤੀਕ ਉੱਥੇ ਹੀ ਬੈਠਾ ਰਿਆ ਤੁਸੀਂ ਘਰ ਨਹੀਂ ਗਏ ਮੈਨੂੰ ਬਾਹਰ ਬੈਠਾ ਦੇਖ ਕੇ ਉਹ ਬੋਲਿਆ ਨਾ ਜਾਣਾ ਨਹੀਂ ਪਤਾ ਨਹੀਂ ਇਹ ਸੋਣਾ ਜਵਾਬ ਹੈ ਕਿ ਤੁਸੀਂ ਕਿਸੇ ਦੀ ਉਡੀਕ ਵਿੱਚ ਹੋ ਹਾਂ ਤੁਹਾਡੀ ਤੇ ਮੈਂ ਉਸ ਨੂੰ ਸਾਰੀ ਵਾਰਤਾ ਦੱਸ ਦਿੱਤੀ ਸੁਕੰਦੀ ਬਾਬਾ ਮੈਨੂੰ ਤੁਹਾਡੇ ਮਗਰ ਛੱਡ ਗਿਆ ਸੀ ਕਿ ਇਸ ਦੀ ਉਂਗਲੀ ਫੜ ਲਵੀਂ ਤੈਨੂੰ ਕਥਾ ਕੋਲ ਲੈ ਜਾਉਂ ਕੰਦੀ ਬਾਬਾ ਇੱਕ ਮੋੜ ਤੇ ਜਾ ਕੇ ਹਰ ਸਿੱਖ ਬਾਲ ਦੇ ਰੂਬਰੂ ਹੁੰਦਾ ਹੈ ਬਸ ਬਾਲ ਮੂੰਹ ਨਾ ਫੇਰੇ ਕੰਦੀ ਬਾਬਾ ਨਹੀਂ ਫੇਰਦਾ ਤੁਹਾਨੂੰ ਪਤਾ ਹੈ ਮੈਨੂੰ ਜਦ ਬਾਬਾ ਮਿਲਿਆ ਸੀ ਤੇ ਮੈਂ ਉਸ ਕੋਲ ਕਥਾ ਨੂੰ ਮਿਲਣ ਦੀ ਇੱਛਾ ਪ੍ਰਗਟਾਈ ਸੀ ਤਾਂ ਉਸਨੇ ਮੈਨੂੰ ਵੀ ਕਿਸੇ ਦੀ ਉਂਗਲ ਫੜਾਈ ਸੀ ਕੀ ਦੀ ਭਾਈ ਦਰਬਾਰਾ ਸਿੰਘ ਦੀ ਤੁਹਾਡਾ ਨਾਮ ਕੀ ਹੈ ਮੈਂ ਤਾਂ ਤੁਹਾਡਾ ਨਾਮ ਹੀ ਨਹੀਂ ਪੁੱਛਿਆ ਇੰਦਰਜੀਤ ਸਿੰਘ ਕਾਕਾ ਇੰਦਰਜੀਤ ਸਿੰਘ ਕਾਕਾ ਇੰਦਰਜੀਤ ਸਿੰਘ ਕਰਨਾਲ ਪਤਾ ਨਹੀਂ ਤੇ ਕਹਿੰਦੇ ਆ ਉਹ ਹੱਸ ਪਿਆ ਮੇਰੀ ਹੈਰਾਨੀ ਹੱਦ ਪਾਰ ਕਰ ਗਈ ਸੀ ਪਰ ਉਸਨੇ ਮੇਰਾ ਹੱਥ ਫੜਿਆ ਤੇ ਤੁਰ ਪਿਆ ਕਿੱਥੇ ਤਾਂ ਮੈਂ ਉਹਨੂੰ ਪੁੱਛਣਾ ਨਹੀਂ ਸੀ ਬਸ ਉਹ ਮੈਨੂੰ ਨਾਲ ਲੈ ਕੇ ਤੁਰਦਾ ਗਿਆ ਹੁਣ ਅਸੀਂ ਇੱਕ ਹੋਰ ਬਾਲ ਕੋਲ ਬੈਠੇ ਸਾਂ ਉਹ 인ਦਰਜੀ ਸਿੰਘ ਤੋਂ ਵੀ ਉਮਰ ਵਿੱਚ ਛੋਟਾ ਸੀ ਪੱਗ ਤੇ ਦਮਾਲੇ ਦੇ ਵਿੱਚਕਾਰ ਲਈ ਜਹੀ ਕਿਸਮ ਦੀ ਕਾਲੀ ਦਸਤਾਰ ਉਸਦੇ ਸਿਰ ਤੇ ਸੀ ਚੋਲਾ ਨੁਮਾ ਖੁੱਲਾ ਜਿਹਾ ਕੁੜਤਾ ਪਾਇਆ ਹੋਇਆ ਸੀ ਤੇ ਤੇੜ ਛੋਟਾ ਜਿਹਾ ਕਸ਼ੇਰਾ ਉਹ ਸਾਡੇ ਵੱਲ ਦੇਖ ਕੇ ਮੁਸਕਰਾਇਆ ਤੇ ਬੋਲਣਾ ਸ਼ੁਰੂ ਕੀਤਾ ਕਥਾਵਾਂ ਦਾ ਪਿੱਛਾ ਕਰਨ ਦਾ ਸੁਭਾ ਮੈਨੂੰ ਵੀ ਬਚਪਨ ਤੋਂ ਹੀ ਪੈ ਗਿਆ ਸੀ ਸ਼ਾਇਦ ਇਹ ਸ਼ੌਂਕ ਮੈਨੂੰ ਮੇਰੀ ਨਾਨੀ ਨੇ ਪਾਇਆ ਸੀ ਉਹ ਮੇਰੀ ਉਂਗਲੀ ਫੜ ਕੇ ਮੈਨੂੰ ਕਥਾਵਾਂ ਕੋਲ ਲੈ ਜਾਇਆ ਕਰਦੀ ਸੀ ਤੇ ਅੱਗੋਂ ਕਥਾਵਾਂ ਕਦੇ ਰਾਜਿਆਂ ਦੇ ਦੇਸ਼ ਕਦੇ ਪਰੀਆਂ ਦੇ ਕਦੇ ਰਾਖਸ਼ਾਂ ਦੇ ਤੇ ਕਦੇ ਯੋਧਿਆਂ ਦੇ ਦੇਸ਼ ਲੈ ਜਾਂਦੀਆਂ ਸਨ ਕਦੇ ਕਿਸੇ ਵਿਚਾਰੀ ਰਾਜਕੁਮਾਰੀ ਨਾਲ ਦਾਸੀ ਆਪਾ ਪਟਾ ਲੈਂਦੀ ਤੇ ਰਾਜਕੁਮਾਰੀ ਬਿਲਕਦੀ ਰਹਿੰਦੀ ਕਦੇ ਕਿਸੇ پری ਨੂੰ ਜਾਦੂਗਰ ਵੱਸ ਵਿੱਚ ਕਰ ਲੈਂਦਾ ਫਿਰ ਕੋਈ ਰਾਜਕੁਮਾਰ ਜਾਂ ਕੋਈ ਯੋਧਾ ਆਉਂਦਾ ਤੇ ਉਹਨਾਂ ਨੂੰ ਛੁਡਵਾ ਕੇ ਲੈ ਜਾਂਦਾ ਇਹਨਾਂ ਕਥਾਵਾਂ ਵਿੱਚ ਨਾਇਕ ਜ਼ਿਆਦਾਤਰ ਕੋਈ ਮਰਦ ਹੀ ਹੁੰਦਾ ਸੀ ਤੇ ਤੀਵੀਆਂ ਹਰ ਵਾਰ ਕਿਸੇ ਵਿਪਤਾ ਵਿੱਚ ਹੀ ਫਸਦੀਆਂ ਜਿਸ ਵਿੱਚੋਂ ਨਿਕਲਣਾ ਉਹਨਾਂ ਲਈ ਲਗਭਗ ਨਾਮੁਕਮਨ ਹੁੰਦਾ ਜੇ ਕਦੇ-ਕਦਾਈਂ ਕੋਈ ਰਾਜਕੁਮਾਰ ਮੁਸੀਬਤ ਵਿੱਚ ਪੈ ਜਾਂਦਾ ਤਾਂ ਉਸ ਦੀ ਵਿਪਤਾ ਦੇ ਮਗਰ ਵੀ ਕਿਸੇ ਤੀਵੀ ਦਾ ਹੀ ਹੱਥ ਹੁੰਦਾ ਬੇਬੇ ਮੈਨੂੰ ਭਾਵੇਂ ਕਥਾਵਾਂ ਨਾਲ ਦੂਰ ਦੇਸਾਂ ਵਿੱਚ ਲੈ ਜਾਂਦੀ ਸੀ ਪਰ ਉਹ ਹਰ ਵਾਰ ਮੈਨੂੰ ਵਾਪਸ ਵੀ ਮੋੜ ਲਿਆਉਂਦੀ। ਪਾਤਰਾਂ ਤੇ ਆਉਂਦੇ ਤਰਸ, ਗੁੱਸੇ, ਕਿਰਣਾ ਆਦ ਨੂੰ ਉਹ ਫਿਰ ਆਪਣੀਆਂ ਸਿੱਖਿਆਵਾਂ ਨਾਲ ਠਾਰਦੀ। ਉਹ ਮੇਰੀ ਮਾਂ ਦੀ ਮਾਂ ਸੀ। ਸੋ ਮਾਵਾ ਵਰਗੀ ਹੀ ਸੀ। ਨਾ ਮੈਨੂੰ ਬੜਾ ਗੁੱਸਾ ਆਉਣ ਦਿੰਦੀ ਤੇ ਨਾ ਹੀ ਜ਼ਿਆਦਾ ਉਦਾਸੀ ਵਿੱਚ ਜਾਣ ਦਿੰਦੀ। ਵਿਯੋ ਮਾਤਾ, ਭਾਗ ਦੀਆਂ ਲਖੀਆਂ, ਭਾਣਾ ਆਦ ਸ਼ਬਦ ਉਸ ਦੀ ਸਿੱਖਿਆ ਵਿੱਚ ਪ੍ਰਮੁੱਖ ਹੁੰਦੇ ਸਨ। ਕਿਰਾਂ ਬੇਬੇ ਕੁਝ ਢਿੱਲੀ ਹੋ ਗਈ। ਤੇ ਉਸ ਰਾਤ ਉਹ ਮੈਨੂੰ ਨਾਨੇ ਕੋਲ ਛੱਡ ਗਈ ਤੇ ਕਹਿ ਵੀ ਗਈ ਇਹਨੂੰ ਕੋਈ ਬਾਤ ਸੁਣਾ ਦੇਈ ਫਿਰ ਤੰਗ ਨਹੀਂ ਕਰਦਾ ਬਾਪੂ ਮੇਰਾ ਕਥਾਕਾਰ ਸੀ ਉਹ ਬਾਪੂ ਨਾਨਾ ਪਿਤਾ ਮਗਰੋਂ ਸੀ ਕਥਾਕਾਰ ਪਹਿਲਾਂ ਸੀ ਉਸ ਦਾ ਕਹਾਣੀ ਸੁਣਾਉਣ ਦਾ ਢੰਗ ਨਾਨੀ ਨਾਲੋਂ ਵੀ ਬਿਲਕੁਲ ਵੱਖਰਾ ਸੀ ਉਹ ਚਾਹੁੰਦਾ ਸੀ ਕਿ ਕਥਾ ਸੁਣਨ ਵਾਲੇ ਨੂੰ ਸਮਝ ਵੀ ਆਵੇ ਹਾਲਾਤ ਸਮਾਜ ਧਰਮ ਸੂਰਮਤਾਈ ਉਸ ਦੀਆਂ ਕਥਾਵਾਂ ਇਹਨਾਂ ਦੇ ਆਲੇ ਦੁਆਲੇ ਘੁੰਮਦੀਆਂ ਸਨ ਭਾਵੇਂ ਉਹ ਮਿੱਥ ਨਾਲੋਂ ਇਤਿਹਾਸ ਵਿੱਚ ਵੱਧ ਰੁਚੀ ਰੱਖਦਾ ਸੀ ਪਰ ਕਦੇ ਵੀ ਮਿੱਥ ਨੂੰ ਝੂਠ ਜਾਂ ਫਰੇਵ ਨਹੀਂ ਕਹਿੰਦਾ ਸੀ ਉਸ ਦਾ ਇਹ ਮੰਨਣਾ ਸੀ ਕਿ ਮਿੱਥ ਬਿਨਾ ਕਥਾ ਹੋ ਹੀ ਨਹੀਂ ਸਕਦੀ ਖੈਰ ਬਾਪੂ ਕਥਾਕਾਰ ਸੀ ਕਈ ਵਾਰ ਕਈ ਵਾਰ ਕਹ ਨੂੰ ਜ਼ਿਆਦਾਤਰ ਉਹ ਮੈਨੂੰ ਕਥਾ ਕੋਲ ਇਕੱਲੇ ਨੂੰ ਛੱਡ ਜਾਂਦਾ ਜਿਵੇਂ ਬੇਬੇ ਮੈਨੂੰ ਕਥਾ ਦੇ ਅੰਤਲੇ ਸਮੇਂ ਵਾਪਸ ਘਰ ਮੋੜ ਲਿਆਉਂਦੀ ਸੀ ਬਾਪੂ ਇੰਜ ਨਹੀਂ ਕਰਦਾ ਸੀ ਉਸ ਦਾ ਮੰਨਣਾ ਸੀ ਕਿ ਕਥਾ ਦੀ ਗੋਦ ਵਿੱਚ ਬੈਠ ਮੈਂ ਆਪ ਉਸ ਨਾਲ ਖੇਡਾਂ ਹਰ ਨਿੱਕੇ ਤੋਂ ਨਿੱਕੇ ਬਾਲ ਦੀ ਆਪਣੀ ਉਡਾਨ ਹੈ ਅਸਮਾਨ ਵੀ ਹਰ ਕਿਸੇ ਲਈ ਆਪਣਾ ਸੋ ਕਿੰਨੀ ਉਚਾਈ ਤੱਕ ਜਾਣਾ ਹੈ ਜਾਂ ਕਿੰਨੀ ਦੂਰ ਤੱਕ ਜਾ ਸਕੀਦਾ ਹੈ ਇਹ ਬਾਲ ਆਪ ਤੈਅ ਕਰੇ ਉਹ ਪੰਖੀ ਦੇ ਖੰਭ ਕੱਟਣ ਜਾਂ ਬੋਟ ਦਾ ਮਾਂ ਦੇ ਪਰਾਂ ਥੱਲੇ ਉੱਡਣ ਨੂੰ ਸਹੀ ਨਹੀਂ ਮੰਨਦਾ ਸੀ ਬਾਪੂ ਦਾ ਇਤਿਹਾਸ ਨਾਲ ਵਤੀਰਾ ਆਮ ਕਥਾਕਾਰਾਂ ਜਿਹਾ ਨਹੀਂ ਸੀ ਇੱਕ ਪਾਸੜ ਜਿਹਾ ਉਸ ਦੀ ਕਥਾ ਦੇ ਨਾਇਕ ਗੁਰਮukh ਹੁੰਦੇ ਸਨ ਤੇ ਖਲਨਾਇਕ ਜ਼ਾਲਮ ਉਹ ਇਸੇ ਤਰ੍ਹਾਂ ਗੱਲ ਕਰਦਾ ਸੀ ਬਾਪੂ ਇਹ ਵੀ ਕਹਿੰਦਾ ਸੀ ਕਿ ਇਤਿਹਾਸ ਤੇ ਮਿਥਿਹਾਸ ਦਾ ਵਤੀਰਾ ਹਰ ਕਿਸੇ ਨਾਲ ਭਿੰਨ ਹੈ ਅਰਥ ਵੀ ਸਭ ਦੇ ਆਪਣੇ ਕਥਾ ਕੋਲ ਬੈਠ ਕੇ ਅੰਦਰ ਉੱਠਦੇ ਸਵਾਲ ਕਥਾ ਨੂੰ ਹੀ ਪੁੱਛੇ ਜਾਣ ਕਥਾਕਾਰ ਨੂੰ ਨਹੀਂ ਨਹੀਂ ਤਾਂ ਕਥਾਕਾਰ ਅਰਥਾਂ ਤੇ ਸਿੱਖਿਆ ਤੇ ਹਾਵੀ ਹੋ ਜਾਵੇਗਾ ਨਵੀਆਂ ਸੰਭਾਵਨਾਵਾਂ ਜਨਮ ਨਹੀਂ ਲੈਣਗੀਆਂ ਸੋ ਬਹੁਤੀ ਵਾਰ ਉਹ ਮੈਨੂੰ ਉੱਥੇ ਕਥਾ ਕੋਲ ਹੀ ਛੱਡ ਆਉਂਦਾ ਕਦੇ-ਕਦੇ ਜਦ ਮੈਂ ਸਵੇਰੇ ਉਦਾਸ ਉੱਠਦਾ ਤਾਂ ਬੇਬੇ ਨੇ ਪੁੱਛਣਾ ਰਾਤ ਕਿਹੜੀ ਬਾਤ ਸੁਣੀ ਮੇਰੇ ਪੁੱਤ ਨੇ ਮੈਂ ਚੁੱਪ ਰਹਿਣਾ ਕਿਉਂਕਿ ਹਜੇ ਵਾਪਸ ਨਹੀਂ ਆਇਆ ਹੁੰਦਾ ਸੀ ਉੱਥੇ ਹੀ ਹੁੰਦਾ ਸੀ ਮੈਨੂੰ ਉਦਾਸ ਦੇਖ ਕੇ ਬੇਬੇ ਨੇ ਬਾਪੂ ਨੂੰ ਪੁੱਛਣਾ ਰਾਤ ਤੁਸੀਂ ਕੀ ਸੁਣਾਇਆ ਹਣ ਸਰਸਾ ਤੇ ਸਰਹੰਦ ਬਾਪੂ ਨੇ ਸੰਖੇਪ ਜਿਹਾ ਉੱਤਰ ਦੇਣਾ ਤੇ ਬੇਬੇ ਦੇ ਮੂੰਹੋਂ ਹੇ ਸੱਚੇ ਪਾਤਸ਼ਾਹ ਨਿਕਲਣਾ ਬੇਬੇ ਨੇ ਬਾਪੂ ਜੀ ਨੂੰ ਕਹਿਣਾ ਹਜੇ ਇਹਦੀ ਉਮਰ ਹੀ ਕੀ ਹੈ ਤੁਸੀਂ ਇੰਨੇ ਛੋਟੇ ਬਾਲ ਨੂੰ ਦਿਲਚੀ ਰਵੀਆਂ ਸਾਖੀਆਂ ਕਿਉਂ ਸੁਣਾਉਂਦੇ ਹੋ ਦੁਨਿਆਵੀ ਉਮਰ ਤਾਂ ਇਹਦੇ ਜਿੰਨੀ ਸੀ ਛੋਟੇ ਸਹਿਬ ਜਦਿਆਂ ਦੀ ਉਹ ਇਹ ਉਮਰ 'ਚ ਸਰਹੰਦ ਦੀ ਕਚਹਿਰੀ ਨਾਲ ਜੂਝਦਿਆਂ ਸ਼ਹੀਦ ਹੋ ਗਏ ਸਨ ਦੁਨਿਆਵੀ ਉਮਰ ਤਾਂ ਥੋਡੀ ਵੀ ਬਾਬਾ ਦੀਪ ਸਿੰਘ ਜਿੰਨੀ ਹੈ ਰੱਖੋ ਜੂ ਸਿਰ ਤਲੀ ਤੇ ਨਾਲੇ ਉਹ ਸ਼ਹੀਦ ਦਾਦੀ ਦੇ ਪੁੱਤੇ ਸਨ ਕਲਗੀਧਰ ਜੀ ਦੇ ਪੁੱਤਰ ਸਾਰਾ ਦਿਨ ਮਾਤਾ ਗੁਜਰੀ ਦੀ ਗੋਦ ਵਿੱਚ ਬੈਠੇ ਬਾਣੀ ਪੜਨ ਵਾਲੇ ਮਾਤਾ ਸਾਹਿਬ ਦੇਵਾ ਜੀ ਉਹਨਾਂ ਦੇ ਅੰਗ ਸੰਗ ਰਹਿੰਦੇ ਸਨ ਸ਼ਹੀਦਾਂ ਸਿੰਘਾਂ ਨਾਲ ਘੋੜਸਵਾਰੀ ਕਰਦੇ ਵੱਡੇ ਸਹਬਜ਼ਾਦਿਆਂ ਨਾਲ ਗੱਤਗਾ ਖੇਡਦੇ ਪੰਜਾਂ ਪਿਆਰਿਆਂ ਦੇ ਮੋਢਿਆਂ ਤੇ ਮੱਲਾ ਦੇਖਦੇ ਤੇ ਸਾਡੇ ਬਾਲ ਕਹੀ ਦੁਨੀਆ ਵਿੱਚ ਵਿਚਰ ਰਹੇ ਹਨ ਤੁਸੀਂ ਆਪ ਹੀ ਦੇਖੋ ਬੇਬੇ ਦੇ ਮਾਂਦਿਲ ਵਿੱਚੋਂ ਆਵਾਜ਼ ਆਉਣੀ ਖੈਰ ਉਹਨਾਂ ਵਿੱਚ ਇਹ ਮਿੱਠੀ ਜਿਹੀ ਬਹਿਸ ਆਮ ਹੁੰਦੀ ਰਹਿੰਦੀ ਸੀ ਪਰ ਇਹ ਜ਼ਰੂਰ ਸੀ ਕਿ ਬਾਪੂ ਨੇ ਮੇਲਾ ਦੇਖਣਾ ਸਿਖਾਇਆ ਤੇ ਬੇਬੇ ਨੇ ਪਿਆਰ ਕਰਨਾ ਦੋਹਾਂ ਦੀ ਬਹੁਤ ਲੋੜ ਸੀ ਤੋਹੇ ਹੀ ਆਪਣੀ ਥਾਂ ਸਹੀ ਸਨ ਇਸੇ ਤਰ੍ਹਾਂ ਇੱਕ ਵਾਰ ਬਾਪੂ ਮੈਨੂੰ 19ਵੀਂ ਸਦੀ ਵਿੱਚ ਲੈ ਆਇਆ ਦਰਿਆ ਦੇ ਕੰਢੇ ਇੱਕ ਮੈਦਾਨ ਜੇ ਵਿੱਚ ਆਪ ਬਾਪੂ ਨੂੰ ਸ਼ਾਇਦ ਨੀਂਦ ਨੇ ਆਣ ਕੇ ਰਿਆ ਤੇ ਉਹ ਮੈਨੂੰ ਉੱਥੇ ਹੀ ਭੁੱਲ ਗਿਆ ਜਾਂ ਜਾਣ ਬੁੱਝ ਕੇ ਛੱਡ ਆਇਆ ਉੱਥੇ ਮੈਂ ਇੱਕ ਬਾਬੇ ਨੂੰ ਮਿਲਿਆ ਜੋ ਕਥਾ ਟੋਲ ਵੀ ਰਿਹਾ ਸੀ ਤੇ ਸੁਣਾ ਵੀ ਰਿਹਾ ਸੀ ਅਸਲ ਵਿੱਚ ਉਹ ਆਪ ਵੀ ਕਥਾ ਦਾ ਹਿੱਸਾ ਸੀ ਇੱਕ ਨਵੀਂ ਕਥਾ ਦਰਿਆ ਦੇ ਕੰਢੇ ਤੇ ਜਨਮ ਲੈ ਰਹੀ ਸੀ ਤੇ ਫੇਰ ਮੈਂ ਉੱਥੇ ਜਿਹੜੀ ਲੰਬੀ ਕਥਾ ਸੁਣੀ ਉਸਨੇ ਮੇਰੀਆਂ ਅੱਜ ਤੱਕ ਦੀਆਂ ਕਥਾਵਾਂ ਦੇ ਮਾਇਨੇ ਹੀ ਬਦਲ ਦਿੱਤੇ। ਨਿਹੰਗ ਸਿੰਘਾਂ ਨਾਲ ਤੁਰੇ ਫਿਰਦੀ ਕਥਾ ਵੀ ਉਹਨਾਂ ਜਹੀ ਬਲਵਾਨ ਹੋ ਗਈ ਸੀ। ਬੋਲਾਂ ਵਿੱਚ ਰਤਾ ਵੀ ਘਬਰਾਟ ਨਹੀਂ। ਤੋਰਦੀ ਰਵਾਨਗੀ ਦਲ ਪੰਥਾਂ ਜਹੀ ਅਡੋਲ। ਮੇਰੇ ਉੱਥੇ ਪਹੁੰਚਣ ਤੀਕ ਉਹ ਦਸਾਂ ਸਤਗੁਰਾਂ ਨੂੰ ਸੀਸ ਨਵਾ ਕੇ ਕਲਗੀਧਰ ਜੀ ਦੇ ਨਵਾਜੇ ਬਾਬਾ ਬੰਦਾ ਸਿੰਘ ਦੀ ਸ਼ਹੀਦੀ ਦੇ ਨਾਲ-ਨਾਲ ਤੁਰ ਰਹੀ ਸੀ। ਆਓ। ਤੁਹਾਨੂੰ ਉੱਥੇ ਹੀ ਲੈ ਚੱਲਦਾ ਹਾਂ। ਅਸੀਂ ਦੋਵੇਂ ਬਿਨਾਂ ਕੁਝ ਬੋਲੇ ਉੱਠ ਕੇ ਤੁਰ ਪਏ। ਆਥਣ ਜਹੇ ਦਾ ਸਮਾਂ ਸੀ। ਤੇ ਪਾਲਾ ਆਪਣੇ ਸਿਖਰ ਤੇ ਸੀ। ਅਸੀਂ ਦੋਵੇਂ ਵੀ ਹੁਣ ਦਰਬਾਰਾ ਸਿੰਘ ਨਾਲ ਬਾਬੇ ਕੋਲ ਖਲੋਤੇ ਸਾਂ। ਨੀਲੇ ਬਾਣੇ ਤੇ ਚੱਕਰ ਤੋੜਿਆਂ ਨਾਲ ਸਜੇ ਦਮਾਲੇ ਵਿੱਚ ਤਿਆਰ-ਬਰ-ਤਿਆਰ ਹੋਇਆ ਬੈਠਾ ਕਥਾਕਰ ਕਿਸੇ ਵੱਡੀ ਮੁਹਮਮਤੇ ਜਾ ਰਹੇ ਨਿਹੰਗ ਸਿੰਘ ਦਾ ਸਾਕਾਰ ਰੂਪ ਸੀ। ਆਲੇ-ਦੁਆਲੇ ਦੇਖਿਆਂ ਪਤਾ ਲੱਗਿਆ ਕਿ ਇਹ ਸੱਚਮੁੱਚ ਹੀ ਕਿਸੇ ਜੰਗ ਦਾ ਮੈਦਾਨ ਸੀ। ਕੁਝ ਰਾਤ ਪੈ ਚੁੱਕੀ ਸੀ। ਵੱਡੇ ਦਰਿਆ ਦੇ ਇਧਰ ਸਿੰਘਾਂ ਦਾ ਉਤਾਰਾ ਸੀ ਤੇ ਦੂਜੇ ਪਾਰ ਕੋਈ ਹੋਰ ਫੌਜ ਤੋਪਾਂ ਬੀੜੀ ਖਲੋਤੀ ਸੀ। ਬਾਬਾ ਘੜੀਮੁੜੀ ਪਾਰ ਖਲੋਤੀਆਂ ਫੌਜਾਂ ਵੱਲ ਗੁੱਸੇ ਨਾਲ ਤੱਕਦਾ ਸੀ ਅਸੀਂ ਉਸ ਕੋਲ ਬੈਠਣ ਦੀ ਆਗਿਆ ਮੰਗੀ ਉਹ ਬੋਲਿਆ ਕਥਾ ਆਪ ਤੁਹਾਨੂੰ ਇੱਥੇ ਲੈ ਕੇ ਆਈ ਹੈ ਮੈਂ ਕੌਣ ਹੁੰਦਾ ਹਾਂ ਬੈਠਣ ਤੋਂ ਰੋਕਣ ਵਾਲਾ ਅਸੀਂ ਕਥਾ ਜਾਂ ਕਹਿ ਲੋ ਕਥਾਕਾਰ ਨੂੰ ਪੁੱਛਿਆ ਨਾਮ ਕੀ ਹੈ ਤੁਹਾਡਾ ਕਥਾ ਦਾ ਕੀ ਨਾਮ ਹੁੰਦਾ ਉਹ ਬੋਲੇ ਕੁਝ ਤਾਂ ਹੁੰਦਾ ਹੀ ਹੋਵੇਗਾ ਬਿਨਾ ਨਾਮ ਤੋਂ ਕੌਣ ਹੁੰਦਾ ਇੱਥੇ ਕਥਾ ਦਾ ਕੋਈ ਨਾਮ ਨਹੀਂ ਹੁੰਦਾ ਜਿਨ੍ਹਾਂ ਦੀ ਕਥਾ ਹੁੰਦੀ ਨਾਮ ਉਹਨਾਂ ਦੇ ਹੁੰਦੇ ਪਰ ਜਿਹਦੇ ਰਾਹੀਂ ਕਥਾ ਸਫਰ ਕਰਦੀ ਕੋਈ ਨਾਮ ਤਾਂ ਉਹਦਾ ਵੀ ਹੁੰਦਾ ਹੋ ਨਾਲੇ ਤੁਸੀਂ ਤਾਂ ਆਪ ਇੱਕ ਕਥਾ ਦਾ ਹਿੱਸਾ ਬਣ ਰਹੇ ਹੋ ਜੰਗ ਦੇ ਮੈਦਾਨ ਵਿੱਚ ਤੁਰੇ ਫਿਰਦੇ ਤਾਂ ਹਾਥੀ ਘੋੜਿਆਂ ਦੇ ਵੀ ਨਾਮ ਹੋ ਜਾਂਦੇ ਹਨ ਤੇ ਤੁਸੀਂ ਤਾਂ ਤਿਆਰਬਰ ਤਿਆਰ ਸਿੰਘ ਹੋ ਪਾਤਰ ਹਾਂ ਨਿੱਕਾ ਜਿਆ ਇਸ ਵਿਸ਼ਾਲ ਪੰਥ ਦੀ ਕਥਾ ਵਿੱਚ ਹਾਂ ਉਹੀ ਪਰ ਤੁਹਾਡੇ ਇਸ ਪਾਤਰ ਦਾ ਨਾਮ ਕੀ ਹੈ ਪੰਗੂ ਰਤਨ ਸਿੰਘ ਪੰਗੂ ਉਸ ਰਾਹੀਂ ਕਥਾ ਸਫਰ ਕਰ ਰਹੀ ਹੈ ਅਸੀਂ ਉਸ ਕੋਲ ਬੈਠ ਗਏ ਪਰ ਉਸ ਤੋਂ ਬੈਠਿਆ ਨਹੀਂ ਜਾ ਰਿਹਾ ਸੀ ਕਿਸੇ ਕਾਲ ਨੇ ਉਸ ਦੇ ਅੰਦਰ ਅਚਵੀ ਜਹੀ ਮਚਾਈ ਹੋਈ ਸੀ ਇੱਧਰ ਉੱਧਰ ਤੁਰੇ ਫਿਰਨ ਮਗਰੋਂ ਉਹ ਦਰਿਆ ਕੋਲ ਗਿਆ ਤੇ ਪਾਣੀ ਦੇ ਕੁਝ ਘੁੱਟ ਪੀਤੇ ਫਿਰ ਹੱਥ ਜੋੜ ਕੇ ਸ਼ਾਇਦ ਦਰਿਆ ਨੂੰ ਹੀ ਮੱਥਾ ਟੇਕਿਆ ਤੇ ਬੋਲਿਆ ਤੇਰੀਆਂ ਇਹਨਾਂ ਘੁੱਟਾਂ ਦਾ ਕਰਜ਼ ਤੇਰੇ ਲਈ ਆਪਣਾ ਲਹੂ ਵਹਾ ਕੇ ਲਾ ਸਕਾਂ ਫੇਰ ਹੀ ਕੁਝ ਲਾਭ ਹੈ ਮੇਰੇ ਪੰਜਾਬ ਜੰਮਣ ਦਾ ਕਰੋੜ ਸਿੰਘ ਹੀ ਇਹ ਸਰਦਾਰ ਸ਼ਾਮ ਸਿੰਘ ਨਾਰੋਵਾਲੀਏ ਦਾ ਦੋਤਾ ਅੱਜ ਤੇਰੇ ਸਾਹਮਣੇ ਖਲੋ ਕੇ ਸ਼ਹਾਦਤ ਦਾ ਪ੍ਰਣ ਲੈਂਦਾ ਹੈ ਹਾਂ ਉਹਨਾਂ ਸੀਸ ਦਰਿਆ ਨੂੰ ਹੀ ਨਵਾਇਆ ਸੀ ਬਾਬੇ ਦੇ ਬੋਲ ਸੁਣ ਕੇ ਇੰਦਰਜੀਤ ਸਿੰਘ ਬੋਲਿਆ ਕਿਹੜਾ ਦਰਿਆ ਹੈ ਇਹ ਮੈਂ ਪੁੱਛਿਆ ਮੈਨੂੰ ਯਾਦਦਾ ਦਰਬਾਰਾ ਸਿੰਘ ਜਵਾਬ ਦੇਣ ਹੀ ਲੱਗਾ ਸੀ ਕਿ ਬਾਬਾ ਸਾਡੇ ਕੋਲ ਆਇਆ ਤੇ ਬੋਲਿਆ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਤਕੜੇ ਰਿਓ ਸੂਰਮਿਓ ਐਡਾ ਇਤਿਹਾਸ ਸੰਭਾਲਣਾ ਵੀ ਕਿਸੇ ਆਮ ਬੰਦੇ ਦੇ ਵਸ ਦੀ ਗੱਲ ਨਹੀਂ ਉਹ ਤਾਂ ਪੰਜਾਬ ਪਾਣੀਆਂ ਦੀ ਧਰਤ ਤੇ ਜਨਮੀ ਕੋਈ ਵੀ ਸ਼ੈ ਆਮ ਨਹੀਂ ਪਰ ਫਿਰ ਵੀ ਸਮੇਂ ਦੇ ਕਿਸੇ ਸਖਤ ਗੇੜ ਵਿੱਚ ਭੁੱਲ ਨਾ ਜਾਇਓ ਕਿ ਤੁਸੀਂ ਕਿਹੜੇ ਵਸੇ ਦੇ ਮਾਲਕ ਹੋ ਵਕਤੀ ਚਕਾ ਚੌਂਦ ਤੁਹਾਡੇ ਉੱਤੇ ਕਿਤੇ ਇੰਨਾ ਗਲਬਾਣਾ ਪਾ ਲਵੇ ਕਿ ਤੁਹਾਨੂੰ ਕੇਸਗੜ ਸਾਹਿਬ ਦੇ ਗੁੰਬਦਾਂ ਉੱਤੇ ਉੱਡੇ ਫਿਰਦੇ ਗੁਰੂ ਕੇ ਬਾਜ ਦਿਖਾਈ ਦੇਣੋਂ ਹੀ ਹਟ ਜਾਣ ਇਹ ਨਾ ਹੋਵੇ ਕਿ ਕੁਝ ਦੁਨਿਆਵੀ ਪੜਾਈਆਂ ਪੜ੍ਹ ਕੇ ਤੁਹਾਨੂੰ ਗੁਰੂਆਂ ਵੱਲੋਂ ਕੀਤੇ ਵੱਡੇ ਵਰਤਾਰੇ ਚਮਤਕਾਰਾਂ ਵਾਂਗੂ ਲੱਗਣ ਲੱਗ ਪੈਣ ਤੇ ਤੁਹਾਡੀ ਪੜਾਈ ਕਹੇ ਕਿ ਚਮਤਕਾਰ ਤਾਂ ਹੁੰਦੇ ਹੀ ਨਹੀਂ ਤਗੜੇ ਰਹੋ ਇਤਿਹਾਸ ਸੰਭਾਲਣਾ ਇਤਿਹਾਸ ਬਣਾਉਣ ਜਿੱਡਾ ਹੀ ਕਠਨਾ ਹੈ ਬੋਲਦਾ ਬੋਲਦਾ ਬਾਬਾ ਕੁਛਰ ਮਗਰੋਂ ਇੱਕ ਪੱਥਰ ਕੋਲ ਬੈਠ ਗਿਆ ਉਸ ਪੱਥਰ ਉੱਤੇ ਕੁਝ ਕਾਗਜ਼ਾਂ ਕੋਲ ਇੱਕ ਦਵਾਈਤ ਤੇ ਕੁਝ ਕਲਮਾਂ ਵੀ ਪਈਆਂ ਸਨ ਬਾਬੇ ਨੇ ਆਪਣੀ ਕਿਰਪਾਨ ਕਾਗਜ਼ਾਂ ਕੋਲ ਰੱਖੀ ਕਲਮ ਦੀ ਚੁੱਬੀ ਦਵਾਈਤ ਵਿੱਚ ਲਵਾਈ ਤੇ ਕੁਝ ਲਿਖਣ ਲੱਗਾ ਕੁਝ ਸਮਾਂ ਲਿਖਣ ਮਗਰੋਂ ਉਹ ਫੇਰ ਉੱਠਿਆ ਤੇ ਕੁਝ ਦੂਰ ਖਲੋਤੇ ਸਾਥੀ ਸਿੰਘਾਂ ਕੋਲ ਗਿਆ ਕੁਝ ਪੁੱਛਿਆ ਉਹਨਾ ਸਿੰਘਾਂ ਨੇ ਨਾਂ ਵਿੱਚ ਸਿਰ ਹਿਲਾਇਆ ਤੇ ਬਾਬਾ ਫੇਰ ਮੋੜਿਆ ਤੁਸੀਂ ਕਿਸੇ ਨੂੰ ਉਡੀਕ ਰਹੇ ਹੋ ਦਰਬਾਰਾ ਸਿੰਘ ਨੇ ਬਾਬੇ ਨੂੰ ਪੁੱਛਿਆ ਹਾਂ ਬਾਬਾ ਬੋਲਿਆ ਕਿਸ ਨੂੰ ਹਜੇ ਸਮਾਂ ਨਹੀਂ ਆਇਆ ਜਦੋਂ ਉਹ ਆ ਗਿਆ ਤੁਸੀਂ ਆਪ ਹੀ ਦੇਖ ਲਿਓ ਇਹ ਕਹਿੰਦਿਆਂ ਉਸਨੇ ਫੇਰ ਕਲਮ ਚੱਕ ਲਈ ਤੇ ਕਥਾ ਲਿਖਣੀ ਸ਼ੁਰੂ ਕੀਤੀ ਨਾਲ-ਨਾਲ ਉਹ ਸੁਣਾਉਣ ਵੀ ਲੱਗਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ